ਵੇਖੋ ਕਿਸਾਨ ਵੀਰੋ, ਕਣਕ ਜਮਾਂ ਹੀ ਸੁੱਕ ਗਈ। ਲਓ ਜੀ, ਇੱਥੇ ਜ਼ਿਆਦਾ ਨੀਵਾਂ ਥਾਂ ਵਾ, ਆਹ ਵੇਖ ਲਓ ਤੁਸੀਂ। ਹੁਣ ਫਿਰ ਤਾਂ ਹੀ ਆਪਾਂ ਜਿਹੜੇ ਆ ਡੂੰਘੇ ਟੋਏ ਕੱਢਣੇ ਸ਼ੁਰੂ ਕੀਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਈ ਹੋਪ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਪੇਂਡੂ ਖੇਤੀ ਚੈਨਲ ਤੇ ਆਪਾਂ ਤੁਹਾਡਾ ਸਵਾਗਤ ਕਰਦੇ ਹਾਂ। ਆ ਜਿਹੜੀ ਕਣਕ ਆ ਕਿਸਾਨ ਵੀਰੋ ਆਪਣੀ ਅੱਠ ਸੌ ਛੱਬੀ ਕਣਕ ਆ, ਤੇ ਜਿੱਦਣ ਮੀਂਹ ਪਿਆ ਉਦਣ ਆਪਾਂ ਇਸ ਕਣਕ ਨੂੰ ਪਾਣੀ ਲਾਇਆ ਸੀ, ਜਾਣੀ ਕਿ ਆਪਾਂ ਇਹਨੂੰ ਇੱਕ ਮਾਰਚ ਨੂੰ ਪਾਣੀ ਲਾਇਆ ਸੀ। ਤੇ ਇੱਕ ਇਹ ਆਪਣਾ ਜਿਹੜਾ ਇੱਕ ਕਿੱਲਾ ਨੀਵਾਂ ਵਾ ਸਾਰੇ ਜਾਣੀ ਕਿ ਬਾਹਣ ਨਾਲੋਂ, ਤੇ ਇਹਦੇ 'ਚ ਜਿਹੜਾ ਪਾਣੀ ਜ਼ਿਆਦਾ ਆ ਗਿਆ ਤੇ ਕਣਕ ਆਪਣੀ ਸੁੱਕਣ ਲੱਗ ਗਈ ਸੀ, ਠੀਕ ਹੈ ਜੀ। ਤੇ ਅੱਜ ਤਾਂ ਕਰਕੇ ਜਿਹੜੇ ਆਪਾਂ ਨੂੰ ਟੋਏ ਕੱਢਣੇ ਪੈ ਗਏ। ਤੇ ਤਰੀਕ ਅੱਜ ਹੈਗੀ ਆ ਕਿਸਾਨ ਵੀਰੋ ਕਿੰਨੀ ਹੋ ਗਈ?
ਅੱਠ
ਅੱਠ ਮਾਰਚ ਹੋ ਗਈ ਆ। ਤੇ ਤਕਰੀਬਨ ਅੱਠ ਦਿਨ ਹੀ ਲਾ ਲਓ ਤੁਸੀਂ ਪਾਣੀ ਖੜੇ ਨੂੰ, ਤੇ ਕਣਕ ਦੇਖ ਲਓ ਸੁੱਕਣ ਲੱਗ ਗਈ। ਅਸੀਂ ਕਿਹਾ ਵੀ ਚੱਲ ਜੀਰ ਜੂਗਾ, ਪਹਿਲਾਂ ਕਹੀ ਨਾਲ ਟੋਏ ਕੱਢੇ ਸੀ ਨਿੱਕੇ ਨਿੱਕੇ ਤੇ ਪਾਣੀ ਇੰਨਾ ਜੀਰਿਆ ਨਹੀਂ।
ਇੱਟ ਲੈ ਕੇ ਆਵਾਂ ਇੱਟ।
ਹੁਣ ਫਿਰ ਬਾਸ ਬੋਕੀ ਨਾਲ ਕੱਢੇ, ਠੀਕ ਹੈ ਜੀ, ਛੇ ਛੇ ਸੱਤ ਸੱਤ ਫੁੱਟ ਡੂੰਘੇ ਟੋਏ ਆਹ ਦੇਖ ਲਓ ਤੁਸੀਂ। ਤੇ ਇਹ ਵੀਡੀਓ ਤੁਹਾਡੇ ਨਾਲ ਤਾਂ ਸਾਂਝੀ ਕੀਤੀ ਆ ਵੀ ਤੁਹਾਨੂੰ ਵਿਖਾਉਣਾ ਸੀਗਾ ਵੀ ਕਣਕ ਵੇਖ ਲਓ, ਪਹਿਲਾਂ ਪਾਣੀ ਲੱਗਾ ਸੀ ਤੇ ਮੀਂਹ ਹਨੇਰੀ ਵੀ ਪੂਰੀ ਆਈ ਸੀ ਤੇ ਇੰਨੀ ਡਿੱਗੀ ਨਹੀਂ। ਤੇ ਆਹ ਹੋਰ ਵੀ ਆ ਗਾਂਹ ਕਿਸੇ ਦਾ ਬੀਜਿਆ ਹੋਇਆ, ਸੁਪਰ ਸੀਡਰ ਨਾਲ ਬਿਜਾਈ ਕੀਤੀ ਵੀ ਆ, ਤੇ ਇਹ ਕਣਕ ਵੀ ਵੈਸੇ ਜ਼ਿਆਦਾ ਡਿੱਗੀ ਸੀਗੀ ਕਿਸੇ ਦੀ, ਤੇ ਇਹ ਹੁਣ ਤਕਰੀਬਨ ਉੱਠ ਹੀ ਚੱਲੀ ਆ। ਵੈਸੇ ਇਹ ਕਣਕ ਵੀ ਆਪਣੇ ਨਾਲ ਬਰੋਬਰ ਬੀਜੀ ਹੋਈ ਆ, ਇੱਕ ਅੱਧੇ ਦਿਨ ਦਾ ਫਰਕ ਹੋਊਗਾ, ਤਾਂ ਕਰਕੇ ਇਹ ਕਣਕ ਜਿਹੜੀ ਥੋੜ੍ਹੀ ਜਿਹੀ ਘੱਟ ਜਾਣੀ ਕਿ ਵੀ ਉੱਠੀ ਆ, ਕਿਉਂਕਿ ਇਹ ਕਣਕ ਹੁਣ ਤਕਰੀਬਨ ਵੀ ਮੰਨ ਕੇ ਚੱਲੋ ਪੂਰੀ ਬਣੀ ਹੋਈ ਆ, ਠੀਕ ਆ ਜੀ। ਤੇ ਹੁਣ ਇਹ ਸਾਰੀ ਨਹੀਂ ਉੱਠਦੀ, ਪਰ ਉੱਠੀ ਹੋਊਗੀ, ਥੱਲੇ ਨਹੀਂ ਲੱਗਦੀ, ਜਾਣੀ ਕਿ ਐਂ ਟੇਢੀ ਜਿਹੀ ਤਾਂ ਰਹੂਗੀ, ਠੀਕ ਹੈ ਜੀ। ਆਪਣੀ ਕਣਕ ਆ ਬਾਕੀ ਤੁਸੀਂ ਦੇਖ ਸਕਦੇ ਹੋ ਕਿਤੇ ਕਿਤੇ ਦੋਗੀਆਂ ਹੀ ਆ, ਪਰ ਇਹ ਉੱਠ ਜਾਣੀਆਂ ਕਿਉਂਕਿ ਇਹਦੇ ਨਾਲੋਂ ਘੱਟ ਡਿੱਗੀਆਂ। ਉੱਠ ਇਹ ਵੀ ਜਾਊਗੀ ਪਰ ਇਹ ਘੱਟ ਉੱਠੂਗੀ, ਠੀਕ ਹੈ ਜੀ। ਬਾਕੀ ਆ ਤੁਸੀਂ ਵੇਖ ਸਕਦੇ ਆ ਪਾਣੀ ਨਾਲ ਜਮਾਂ ਥੱਲੋਂ ਪਰਾਲੀ ਗਲੀ ਜਾਂਦੀ ਆ, ਤਾਂ ਕਰਕੇ ਆਪਾਂ ਜਿਹੜੇ ਅੱਜ ਟੋਏ ਕੱਢੇ ਆ, ਇੱਕ ਇੱਧਰ ਵੀ ਕੱਢਣਾ ਵਾ ਵੇ। ਪਹਿਲਾਂ ਦੋ ਕੁ ਦਿਨ ਹੋ ਗਏ ਕਸੀਏ ਨਾਲ ਕੱਢੇ ਸੀਗੇ, ਗੱਲ ਹੀ ਨਹੀਂ ਬਣੀ, ਤੇ ਹੁਣ ਫਿਰ ਬਾਸ ਬੋਕੀ ਨਾਲ ਜਿਹੜੇ ਕੱਢੇ, ਠੀਕ ਹੈ ਜੀ। ਬਾਕੀ ਕਿਸਾਨ ਵੀਰੋ ਤੁਸੀਂ ਦੱਸਿਓ ਵੀ ਤੁਹਾਡੇ ਕਿੱਥੇ ਕਿੱਥੇ ਜ਼ਿਆਦਾ ਪਾਣੀ ਖੜਾ। ਸਾਡੇ ਗੜੇਮਾਰੀ ਜਿਹੜੀ ਬਰੀਕ ਜੀ ਹੋਈ ਸੀ ਕੱਲ੍ਹ, ਇੱਕ ਸੌ ਸਤਾਸੀ ਦੀ ਛੋਟੀ ਜਿਹੀ ਵੀਡੀਓ ਪਾਈ ਸੀਗੀ, ਜਿਹਦੇ ਵਿੱਚ ਦਿਖਾਇਆ ਸੀ ਵੀ ਉਹ ਕਣਕ ਸਾਰੀ ਤਾਂ ਜਾਣੀ ਕਿ ਆਪਦੇ ਸਿਰੇ ਚੱਕਿਆ ਆਈ, ਤੇ ਆਹ ਕਣਕ ਵੀ ਤਕਰੀਬਨ ਸਿਰੇ ਚੱਕ ਆਈ ਆ, ਪਰ ਥੋੜ੍ਹੇ ਚੱਕੇ ਆ ਇਹਨੇ, ਕਿਉਂਕਿ ਇਹ ਕਣਕ ਜਿਹੜੀ ਪੱਕੀ ਹੋਈ ਆ, ਠੀਕ ਹੈ ਜੀ।
ਇੱਥੇ ਹੀ ਕੱਢ ਜਿੱਥੇ।
ਪੱਕੀ ਹੋਈ ਦਾ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਲਵੀ ਨਹੀਂ ਗੀ ਕਣਕ, ਬਣੀ ਹੋਈ ਆ, ਠੀਕ ਹੈ ਜੀ। ਤੇ ਇਹ ਕਣਕ ਤਕਰੀਬਨ ਇੱਕ ਸੌ ਵੀਹ ਦਿਨਾਂ ਦੇ ਨੇੜੇ ਹੋਊਗੀ। ਬਾਕੀ ਆਪਾਂ ਨੂੰ ਹਜੇ ਜਾਣੀ ਕਿ ਬਿਜਾਈ ਇਹ ਕਣਕ ਦੀ ਕੀਤੀ ਸੀਗੀ ਆਪਾਂ ਅੱਠ ਨੌ ਨਵੰਬਰ ਨੂੰ, ਤੇ ਇਹਦੀ ਵੀ ਅੱਠ ਨੌ ਨਵੰਬਰ ਦੀ ਬਿਜਾਈ ਆ, ਤੇ ਦਿਨ ਉਹ ਹਿਸਾਬ ਨਾਲ ਤੁਸੀਂ ਗਿਣ ਕੇ ਵੇਖ ਲਿਓ।
ਕਿਸਾਨ ਵੀਰੋ, ਮੈਂ ਇਸ ਨੂੰ ਇੱਕ ਸੌ ਵੀਹ ਦਿਨ ਗਿਆ ਸੀ ਤਕਰੀਬਨ, ਅੱਜ ਇਹ ਕਣਕ ਇੱਕ ਸੌ ਇੱਕੀ ਦਿਨਾਂ ਦੀ ਹੋ ਗਈ ਆ। ਤੇ ਉਹੀ ਬਈ ਜਾਣੀ ਕਿ ਵੀ ਜਿਹੜੀ ਆ ਕਣਕ ਇਹ ਇੱਕ ਸੌ ਚਾਲੀ ਤੋਂ ਲੈ ਕੇ ਡੇਢ ਸੌ ਦਿਨਾਂ ਦੇ ਵਿੱਚ ਵਿੱਚ ਜਾਣੀ ਕਿ ਵੀ ਪੱਕ ਜਾਂਦੀ ਆ ਕਣਕ, ਇਹ ਪੱਕ ਕੇ ਤਿਆਰ ਹੋ ਜਾਂਦੀ ਆ। ਠੀਕ ਹੈ ਜੀ, ਜਾਣੀ ਮਹੀਨੇ ਤੱਕ, ਮਹੀਨਾ ਹੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਹਜੇ ਤੀਹ ਕੁ ਦਿਨ ਤਾਂ ਇਹ ਕਣਕ ਨੇ ਲੈ ਹੀ ਜਾਣੇ ਆ, ਤੀਹ ਪੈਂਤੀ ਦਿਨ। ਠੀਕ ਹੈ ਜੀ, ਤੇ ਤਾਂ ਕਰਕੇ ਵੀ ਹੁਣ ਇਹ ਕਣਕ ਜਿਹੜੀ ਆ ਪੂਰੀ ਨਹੀਂ ਖੜੀ ਹੁੰਦੀ, ਕਿਉਂਕਿ ਇਹ ਜਿਹੜੀ ਵੀ ਬਸ ਹੁਣ ਪਕਾਈ ਵੱਲ ਨੂੰ, ਕਿਉਂਕਿ ਨਾੜ ਨੇ ਆਪਣੇ ਨੇ ਸੁ- ਜਿਹੜਾ ਸੁੱਕਣਾ ਸ਼ੁਰੂ ਹੋ ਜਾਣਾ ਵਾ, ਕਿਉਂਕਿ ਜਿਹੜੇ ਹਰੇ ਨਾੜ ਆ, ਮੰਨ ਲਓ ਵੀ ਕਣਕਾਂ ਲਾਊਂਗਾ ਸੌ ਦਿਨ ਦੀ ਆ, ਇੱਕ ਸੌ ਪੰਜ ਦਿਨ ਦੀ ਆ ਜਾਂ ਸੌ ਦਿਨ ਤੋਂ ਘੱਟ ਆ, ਉਹ ਜ਼ਰੂਰ ਖੜੀਆਂ ਹੋ ਜਾਣਗੀਆਂ। ਠੀਕ ਹੈ ਜੀ, ਬਾਕੀ ਤੁਹਾਨੂੰ ਹੋਰ ਵੀ ਦਿਖਾਉਂਦੇ ਆ। ਵੇਖ ਲਓ ਪਾਣੀ ਪੂਰਾ ਖੜਾ ਕਣਕ 'ਚ। ਲਓ ਵੀ ਕਿਸਾਨ ਵੀਰੋ, ਹੈ ਤਾਂ ਬਈ ਇਹ ਜਾਣੀ ਕਿ ਤਕਰੀਬਨ ਦੋ ਕੁ ਹਲਾਂ, ਗਿਆਰਾਂ ਗਿਆਰਾਂ ਦੋ ਕੁ ਹਲਾਂ ਜਿੰਨੇ ਥਾਂ 'ਚ ਹੀ ਆ ਪਾਣੀ। ਠੀਕ ਹੈ ਜੀ, ਤੇ ਬਾਕੀ ਦਾਲਾ ਦਾਲਾ ਕਿਉਂਕਿ ਆਪਣਾ ਨੀਵਾਂ ਹੁੰਦਾ, ਤਾਊਆਂ ਦਿਆਂ ਗੇੜੇ ਗੂੜੇ ਦੋ ਦੋ ਲਾਏ ਹੁੰਦੇ ਆ, ਉਦੋਂ ਨੀਵਾਂ ਹੋ ਜਾਂਦਾ।
ਕਣਕ ਜੀ ਮੱਛਰ ਲੱਗ ਗਈ।
ਠੀਕ ਹੈ ਜੀ, ਤੇ ਉੱਥੇ ਉੱਥੇ ਹੀ ਆ ਪਾਣੀ ਜਾਣੀ ਕਿ ਹੈ, ਪਰ ਇਹਦੇ ਕਿੱਲੇ ਦੇ ਜਿਹੜੇ ਦੋਨੇ ਸਾਈਡ ਹੀ ਆ, ਇੱਧਰ ਤੇ ਉੱਧਰਲੇ ਪਾਸੇ ਪਈਆਂ ਨਾਲ ਹੀ।
ਨਹੀਂ,
ਠੀਕ ਹੈ ਜੀ, ਟੋਆ ਵੇਖੋ ਤੁਸੀਂ ਬਾਕੀ ਕਿੰਨਾ ਡੂੰਘਾ।
ਇੱਥੋਂ ਤੱਕ ਇੰਨਾ ਆ ਹੋ ਗਿਆ।
ਤੇ ਲਓ ਜੀ, ਤਕਰੀਬਨ ਹੈਗਾ ਇਹ ਚਾਰ ਤੋਂ ਸਾਢੇ ਚਾਰ ਫੁੱਟ ਟੋਆ।
ਹਾਂ, ਕਸੀ ਵਾਲਾ ਵੀ।
ਬਾਕੀ ਆਹ ਵੇਖ ਲਓ ਤੁਸੀਂ। ਆ ਜਾਓ ਆਪਾਂ ਇੱਕ ਹੋਰ ਕੱਢਦੇ ਆਂ ਗਾਂਹ ਟੋਆ। ਆਹ ਤਾਂ ਮੈਂ ਉਹੀ ਪੱਟਿਆ ਹੀ ਕਸੀ ਹੈ ਨਾ, ਇੱਥੇ ਕੱਢਦੇ ਬਾਂਸ ਬੁੱਕੀ ਨੇ ਇੱਕ।
ਸੁੱਕੇ ਚ ਕੱਢਣਾ ਯਾਰ।
ਮੁੰਡੇ ਦਾ ਕਹਿੰਦਾ ਜ਼ੋਰ ਲੱਗਾ ਹੋਇਆ ਆ, ਫੜ ਥੋੜਾ ਮਾਰ
ਆ ਜ਼ੋਰ ਲੱਗ ਗਿਆ। ਚੱਲ ਬਈ।
ਹੌਲੀ, ਲੱਤ ਤੇ ਨਾ ਮਰਾਲੀ।
ਵਾਓ, ਬਸ।
ਬਹੁਤ ਹੋਊਗਾ। ਲਓ ਵੀ ਕਿਸਾਨ ਵੀਰੋ, ਤਿੰਨ ਟੋਏ ਆਪਾਂ ਕੱਢਤੇ ਆ, ਇੱਕ ਦੋ ਹੋਰ ਕੱਢਾਂਗੇ।
ਚੱਲ ਬਈ, ਖਾਲੀ ਤਾਂ ਕਰਕੇ ਜਾ। ਇਹ ਕੀ ਕੀਤਾ? ਬ੍ਰਿਜ ਬਣਾ।
ਪਾਣੀ ਆਹ ਤਾਂ ਉੱਚਾ ਕੱਢਤਾ ਪੂਰਾ। ਆ ਗਈ ਆ ਇੱਕ ਤੋੜ ਦਈਏ ਇਹਨੂੰ,
ਇਹ ਆ ਟੱਟਾ। ਤੋੜ ਦੇ।
ਕਸੀਆ ਹੀ ਹਿੱਲੀ ਜਾਂਦਾ।
ਚੱਕ
ਆਉਣ ਲੱਗ ਗਿਆ ਪਾਣੀ ਉਹ ਵੀ ਉਧਰੋਂ। ਪਾਣੀ ਆ ਗਿਆ ਯਾਰ।
ਵੇਖੋ ਕਿਸਾਨ ਵੀਰੋ, ਕਣਕ ਜਮਾਂ ਹੀ ਸੁੱਕ ਗਈ। ਲਓ ਜੀ, ਇੱਥੇ ਜ਼ਿਆਦਾ ਨੀਵਾਂ ਥਾਂ ਵਾ, ਆਹ ਵੇਖ ਲਓ ਤੁਸੀਂ। ਹੁਣ ਫਿਰ ਤਾਂ ਹੀ ਆਪਾਂ ਜਿਹੜੇ ਆ ਡੂੰਘੇ ਟੋਏ ਕੱਢਣੇ ਸ਼ੁਰੂ ਕੀਤੇ ਵੀ ਛੋਟੇ ਟੋਇਆਂ ਨਾਲ ਤਾਂ ਗੱਲ ਬਣੀ ਨਹੀਂ। ਠੀਕ ਹੈ ਜੀ,
ਇਹ ਕਮਾਈ ਜਾਂਦਾ ਜਰਾ।
ਇੱਥੋਂ ਦਾ ਹੁਣ ਐ ਜਮਾਂ ਸੁੱਕੀ ਪਈ ਕਣਕ।
ਬਸ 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 ਬਸ।
ਇੱਕ ਇਹ ਕਿੱਲਾ ਕੱਲਾ ਨੀਵਾਂ ਆਪਣਾ ਤੇ ਬਾਕੀ ਸਾਰਾ ਖੇਤ ਉੱਚਾ। ਬਈ ਚੱਕੋ ਬਾਂਸ ਬੁੱਕੀ, ਛੱਡੋ ਪਾਣੀ।
ਫੜ ਬਈ।
ਦੇਖਿਓ ਹੁਣ ਪਾਣੀ ਜਾਂਦਾ, ਮਿੱਟੀ ਨਾ ਜਾਣ ਦੇ। ਲਓ
ਦੇਖ ਉਧਰੋਂ ਕਿਵੇਂ ਤੇਜ਼ ਤੇਜ਼ ਆਇਆ ਓਏ। ਖਾਲੀ ਕਰ।
ਹੁਣ ਕਿਸਾਨ ਵੀਰੋ ਤਿੰਨ ਸੌ ਸਤਾਈ ਚ ਵੀ ਇੱਕ ਟੋਆ ਕੱਢ ਦਈਏ ਪਰਾਂ।
ਪਹਿਲਾਂ ਮੂਹਰੋਂ ਨਹੀਂ
ਤੇ ਇੱਥੇ ਹੁਣ ਆਪਾਂ ਕੱਢਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਟੋਏ ਟੋਏ ਕੱਢਤੇ।
ਤਿੰਨ ਉਧਰ।
ਠੀਕ ਹੈ ਜੀ,
ਹੁਣ ਵੇਖ ਇਹਨੂੰ ਉਨੇ ਚ ਹੀ ਰੱਖ। ਚਾਰ ਤੇ ਤਿੰਨ ਸੱਤ। ਦੇਖ ਦੇਖ
ਥੱਲੇ ਗਾਰ ਗੂਰ ਜਾਵੜੀ।
ਹੁਣ ਨਹੀਂ ਆ, ਥੋੜਾ ਜਿਹਾ ਹੀ ਘਟਿਆ।
ਚਲੋ ਆ ਜਾਓ। ਲੋ ਵੀ ਕਿਸਾਨ ਵੀਰੋ, ਤਿੰਨ ਸੌ ਸਤਾਈ ਦੇ ਵਿੱਚ ਤਿੰਨ ਚਾਰ ਟੋਏ ਆਪਾਂ ਕੱਢਤੇ ਆ ਤੇ ਹੁਣ ਪਾਣੀ ਸਾਰਾ ਇਹਨੇ ਪੀ ਜਾਣਾ ਵਾ, ਬਾਕੀ ਪਾਣੀ ਜਾਂਦਾ ਵੇਖੋ। ਲੋ ਜੀ, ਵੈਸੇ ਇਹ ਕਣਕ ਦੇ ਵਿੱਚ ਪਾਣੀ ਥੋੜਾ ਵਾ। ਬਾਕੀ ਕਿਸਾਨ ਵੀਰੋ ਮਿਲਦੇ ਨੇ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।